ਮੈਨੂੰ ਲੱਗਦਾ ਇੱਕ ਦੇਸ਼ ਦਾ ਇੱਕੋ ਇੱਕ ਜਿਹੜਾ ਸ਼ੋਅ ਹੈ ਪ੍ਰਾਈਮ ਟਾਈਮ ਦਾ, ਜਿਸ ਵਿੱਚ ਅਸੀਂ ਇੰਟਰੈਕਟਿਵ ਜਿਹੜਾ ਸ਼ੋਅ ਰੱਖਿਆ ਹੋਇਆ ਤਾਂ ਕਿ ਕਾਲਰ ਸਾਨੂੰ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰਨ। ਔਰ ਬਹੁਤ ਘੱਟ ਅੱਜਕੱਲ੍ਹ ਦੇ ਮੌਕੇ ਹੁੰਦੇ ਆ ਕਿ ਬੜਾ ਮੁਸ਼ਕਲ ਹੁੰਦਾ ਇਹੋ ਜਿਹਾ ਰਿਸਕ ਲੈਣਾ, ਕਿਉਂਕਿ ਪ੍ਰਾਈਮ ਟਾਈਮ ਸ਼ੋਅ ਹੈ, ਤੁਹਾਡੇ ਵਿਰੋਧੀ ਵੀ ਨੇ, ਕੁਝ ਵੀ ਤੁਹਾਨੂੰ ਕਰਵਾ ਸਕਦੇ ਆ, ਲੇਕਿਨ ਅਸੀਂ ਕ੍ਰਿਟਿਸਿਜ਼ਮ ਜਿਹੜਾ ਐਕਸੈਪਟ ਕਰਦੇ ਹਾਂ ਔਰ ਇਸ ਲਈ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਪਬਲਿਕ ਹੈ ਉਹਨਾਂ ਦੀ ਰਾਏ ਹਰ ਮੁੱਦੇ ਤੇ ਜ਼ਰੂਰ ਲਈ ਜਾਵੇ। ਔਰ ਜਿਹੜਾ ਸਾਡਾ ਟੈਗਲਾਈਨ ਹੈ Journalism ਆਫ ਹੋਪ, ਕਿਉਂਕਿ ਜਦੋਂ ਚੈਨਲ ਅਸੀਂ ਲਾਂਚ ਕਰ ਰਹੇ ਸੀ ਡੇਢ ਸਾਲ ਪਹਿਲਾਂ, ਬਹੁਤ ਕੁਝ ਦਿਮਾਗ 'ਚ ਚੱਲ ਰਿਹਾ ਸੀ ਕਿ ਹਰ ਚੈਨਲ ਦੀ ਟੈਗਲਾਈਨ ਹੁੰਦੀ ਹੈ। ਸੋ ਅਸੀਂ ਕਿਹਾ ਕਿ Journalism ਆਫ ਹੋਪ, ਯਾਨੀ ਕਿ ਨਾ ਉਮੀਦਗੀ ਜਿਹੜੀ ਮੀਡੀਆ ਤੋਂ ਹੋ ਗਈ ਹੈ, ਉਸ ਵਿੱਚ ਇੱਕ ਉਮੀਦ ਦੀ ਕਿਰਨ ਬਣ ਕੇ ਡੇਲੀ ਪੋਸਟ ਆਇਆ। ਔਰ ਅਸੀਂ ਬੜੇ ਫਖਰ ਨਾਲ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਡੇਢ ਸਾਲ ਦੇ ਸਫ਼ਰ 'ਚ ਬਹੁਤ ਮਿਹਨਤ ਨਾਲ, ਬਹੁਤ ਇਮਾਨਦਾਰੀ ਨਾਲ ਅੱਗੇ ਵਧੇ, ਚੈਨਲ ਨੂੰ ਖੂਬ ਟੀਆਰਪੀ ਮਿਲੀ, ਟੀਆਰਪੀ ਤੋਂ ਜ਼ਿਆਦਾ ਲੋਕਾਂ ਦਾ ਪਿਆਰ ਮਿਲਿਆ। ਸੋ ਅਸੀਂ ਉਹੀ ਲੈਣ ਆਏ ਹਾਂ। ਜਿਵੇਂ ਮੈਂ ਕਹਿ ਰਿਹਾ ਸੀ, ਮੀਡੀਆ ਦਾ ਕੰਮ ਹੁੰਦਾ ਇਨਫੋਰਮ ਔਰ ਐਜੂਕੇਟ ਕਰਨਾ, ਤੁਹਾਨੂੰ ਖਬਰਾਂ ਵੀ ਦੇਣੀਆਂ, ਨਾਲ ਤੁਹਾਨੂੰ ਐਜੂਕੇਟ ਕਰਨਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਅੱਜ ਬਹੁਤ ਸਾਰੇ ਮੀਡੀਆ ਹਾਊਸਸ ਜਿਹੜੇ ਆ ਉਹ ਸਿਰਫ ਟੀਆਰਪੀ ਦਿਖਾ ਰਹੇ ਆ, ਲੜਾਈਆਂ ਕਰਾ ਦਿਓ ਟੀਆਰਪੀ ਆ ਜਾਂਦੀ ਹੈ। ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੋ ਜਿਹੇ ਅਸੀਂ ਸ਼ੋਜ਼ ਦਿਖਾਉਂਦੇ ਆ ਉਸ ਨਾਲ ਵੀ ਲੋਕ ਜਿਹੜੇ ਆ, ਲੋਕ ਚੰਗਾ Journalism ਦੇਖਣਾ ਚਾਹੁੰਦੇ ਆ। ਉਹ ਪ੍ਰੂਵ ਕੀਤਾ ਲੋਕਾਂ ਨੇ ਟੀਆਰਪੀ ਦੇ ਕੇ, ਜੋ ਸਾਡੀ ਟੀਆਰਪੀ ਚੰਗੀ ਆਉਂਦੀ ਰਹੀ ਹੈ। ਔਰ ਇਹੋ ਹੀ ਉਮੀਦ ਨਾਲ ਕਿ ਅੱਜ ਨੈਸ਼ਨਲ ਪ੍ਰੈਸ ਡੇ ਦੇ ਉੱਪਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਅਸੀਂ ਸ਼ੋਅ ਕਰਾਂਗੇ, ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਆਖਰ ਭਾਰਤ ਦੇ ਵਿੱਚ ਪ੍ਰੈਸ ਇੰਡੈਕਸ ਕਿੱਥੇ ਹੈ। ਲੇਕਿਨ ਆਪਣੇ ਭਾਰਤ ਦੀ ਗੱਲ ਕਰੀਏ ਔਰ ਆਪਣੇ ਚੈਨਲ ਦੀ ਗੱਲ ਕਰੀਏ, ਅਸੀਂ ਆਪਣਾ ਰਿਪੋਰਟ ਕਾਰਡ ਵੀ ਅੱਜ ਲੈ ਕੇ ਆਏ ਹਾਂ। ਨੰਬਰ ਤੁਸੀਂ ਦੇਣੇ ਆ, ਫੇਲ ਹੈ ਜਾਂ ਪਾਸ ਹੈ ਉਹ ਤੁਹਾਡੇ ਉੱਪਰ ਹੈ, ਲੇਕਿਨ ਅਸੀਂ ਇਮਾਨਦਾਰੀ ਨਾਲ ਅਸੀਂ ਦਿਖਾਵਾਂਗੇ ਪ੍ਰੋਗਰਾਮ ਕਿ ਆਖਰ ਅਸੀਂ ਇਹਦੇ ਡੇਢ ਸਾਲ ਦੇ ਦੌਰਾਨ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਕਿੰਨੀ ਜਿਹੜੀ ਹੈ ਤਨ ਮਨ ਨਾਲ ਨਿਭਾਈ। ਮੈਨੂੰ ਲੱਗਦਾ ਇੱਕ ਦੇਸ਼ ਦਾ ਇੱਕੋ ਇੱਕ ਜਿਹੜਾ ਸ਼ੋਅ ਹੈ ਪ੍ਰਾਈਮ ਟਾਈਮ ਦਾ, ਜਿਸ ਵਿੱਚ ਅਸੀਂ ਇੰਟਰੈਕਟਿਵ ਜਿਹੜਾ ਸ਼ੋਅ ਰੱਖਿਆ ਹੋਇਆ ਤਾਂ ਕਿ ਕਾਲਰ ਸਾਨੂੰ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰਨ। ਔਰ ਬਹੁਤ ਘੱਟ ਅੱਜਕੱਲ੍ਹ ਦੇ ਮੌਕੇ ਹੁੰਦੇ ਆ ਕਿ ਬੜਾ ਮੁਸ਼ਕਲ ਹੁੰਦਾ ਇਹੋ ਜਿਹਾ ਰਿਸਕ ਲੈਣਾ, ਕਿਉਂਕਿ ਪ੍ਰਾਈਮ ਟਾਈਮ ਸ਼ੋਅ ਹੈ, ਤੁਹਾਡੇ ਵਿਰੋਧੀ ਵੀ ਨੇ, ਕੁਝ ਵੀ ਤੁਹਾਨੂੰ ਕਰਵਾ ਸਕਦੇ ਆ, ਲੇਕਿਨ ਅਸੀਂ ਕ੍ਰਿਟਿਸਿਜ਼ਮ ਜਿਹੜਾ ਐਕਸੈਪਟ ਕਰਦੇ ਹਾਂ ਔਰ ਇਸ ਲਈ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਪਬਲਿਕ ਹੈ ਉਹਨਾਂ ਦੀ ਰਾਏ ਹਰ ਮੁੱਦੇ ਤੇ ਜ਼ਰੂਰ ਲਈ ਜਾਵੇ। ਔਰ ਜਿਹੜਾ ਸਾਡਾ ਟੈਗਲਾਈਨ ਹੈ Journalism ਆਫ ਹੋਪ, ਕਿਉਂਕਿ ਜਦੋਂ ਚੈਨਲ ਅਸੀਂ ਲਾਂਚ ਕਰ ਰਹੇ ਸੀ ਡੇਢ ਸਾਲ ਪਹਿਲਾਂ, ਬਹੁਤ ਕੁਝ ਦਿਮਾਗ 'ਚ ਚੱਲ ਰਿਹਾ ਸੀ ਕਿ ਹਰ ਚੈਨਲ ਦੀ ਟੈਗਲਾਈਨ ਹੁੰਦੀ ਹੈ। ਸੋ ਅਸੀਂ ਕਿਹਾ ਕਿ Journalism ਆਫ ਹੋਪ, ਯਾਨੀ ਕਿ ਨਾ ਉਮੀਦਗੀ ਜਿਹੜੀ ਮੀਡੀਆ ਤੋਂ ਹੋ ਗਈ ਹੈ, ਉਸ ਵਿੱਚ ਇੱਕ ਉਮੀਦ ਦੀ ਕਿਰਨ ਬਣ ਕੇ ਡੇਲੀ ਪੋਸਟ ਆਇਆ। ਔਰ ਅਸੀਂ ਬੜੇ ਫਖਰ ਨਾਲ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਡੇਢ ਸਾਲ ਦੇ ਸਫ਼ਰ 'ਚ ਬਹੁਤ ਮਿਹਨਤ ਨਾਲ, ਬਹੁਤ ਇਮਾਨਦਾਰੀ ਨਾਲ ਅੱਗੇ ਵਧੇ, ਚੈਨਲ ਨੂੰ ਖੂਬ ਟੀਆਰਪੀ ਮਿਲੀ, ਟੀਆਰਪੀ ਤੋਂ ਜ਼ਿਆਦਾ ਲੋਕਾਂ ਦਾ ਪਿਆਰ ਮਿਲਿਆ। ਸੋ ਅਸੀਂ ਉਹੀ ਲੈਣ ਆਏ ਹਾਂ। ਜਿਵੇਂ ਮੈਂ ਕਹਿ ਰਿਹਾ ਸੀ, ਮੀਡੀਆ ਦਾ ਕੰਮ ਹੁੰਦਾ ਇਨਫੋਰਮ ਔਰ ਐਜੂਕੇਟ ਕਰਨਾ, ਤੁਹਾਨੂੰ ਖਬਰਾਂ ਵੀ ਦੇਣੀਆਂ, ਨਾਲ ਤੁਹਾਨੂੰ ਐਜੂਕੇਟ ਕਰਨਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਅੱਜ ਬਹੁਤ ਸਾਰੇ ਮੀਡੀਆ ਹਾਊਸਸ ਜਿਹੜੇ ਆ ਉਹ ਸਿਰਫ ਟੀਆਰਪੀ ਦਿਖਾ ਰਹੇ ਆ, ਲੜਾਈਆਂ ਕਰਾ ਦਿਓ ਟੀਆਰਪੀ ਆ ਜਾਂਦੀ ਹੈ। ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੋ ਜਿਹੇ ਅਸੀਂ ਸ਼ੋਜ਼ ਦਿਖਾਉਂਦੇ ਹਾਂ, ਉਸ ਨਾਲ ਵੀ ਲੋਕ ਜਿਹੜੇ ਆ, ਲੋਕ ਚੰਗਾ Journalism ਦੇਖਣਾ ਚਾਹੁੰਦੇ ਆ। ਉਹ ਪ੍ਰੂਵ ਕੀਤਾ ਲੋਕਾਂ ਨੇ ਟੀਆਰਪੀ ਦੇ ਕੇ, ਜੋ ਸਾਡੀ ਟੀਆਰਪੀ ਚੰਗੀ ਆਉਂਦੀ ਰਹੀ ਹੈ। ਔਰ ਇਹੋ ਹੀ ਉਮੀਦ ਨਾਲ ਕਿ ਅੱਜ ਨੈਸ਼ਨਲ ਪ੍ਰੈਸ ਡੇ ਦੇ ਉੱਪਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਅਸੀਂ ਸ਼ੋਅ ਕਰਾਂਗੇ। ਗ੍ਰਾਫਿਕਸ ਦੇ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਆਖਰ ਭਾਰਤ ਦੇ ਵਿੱਚ ਪ੍ਰੈਸ ਇੰਡੈਕਸ ਕਿੱਥੇ ਹੈ। ਲੇਕਿਨ ਆਪਣੇ ਭਾਰਤ ਦੀ ਗੱਲ ਕਰੀਏ ਔਰ ਆਪਣੇ ਚੈਨਲ ਦੀ ਗੱਲ ਕਰੀਏ, ਅਸੀਂ ਆਪਣਾ ਰਿਪੋਰਟ ਕਾਰਡ ਵੀ ਅੱਜ ਲੈ ਕੇ ਆਏ ਹਾਂ। ਨੰਬਰ ਤੁਸੀਂ ਦੇਣੇ ਆ, ਫੇਲ ਹੈ ਜਾਂ ਪਾਸ ਹੈ, ਉਹ ਤੁਹਾਡੇ ਉੱਪਰ ਹੈ, ਲੇਕਿਨ ਅਸੀਂ ਇਮਾਨਦਾਰੀ ਨਾਲ ਅਸੀਂ ਦਿਖਾਵਾਂਗੇ ਪ੍ਰੋਗਰਾਮ ਕਿ ਆਖਰ ਅਸੀਂ ਇਹਦੇ ਡੇਢ ਸਾਲ ਦੇ ਦੌਰਾਨ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਹੈ, ਉਹ ਕਿੰਨੀ ਜਿਹੜੀ ਹੈ ਤਨ ਮਨ ਨਾਲ ਨਿਭਾਈ।